ਇਹ ਉਹ ਥਾਰ ਗੱਡੀ ਹੈ ਜੀ ਜਿਹੜੀ ਸ਼ਹਿਰ ਦੇ ਵਿੱਚ ਸਾਨੂੰ ਇਹਦੀ ਇਨਫੋਰਮੇਸ਼ਨ ਸੀ ਜੀ ਵੀ ਇਹ ਗੱਡੀ ਜਿਹੜੀ ਹੈ ਇਹਨੇ ਵੱਡਾ ਹੋਟਲ ਆਇਆ ਤੇ ਹੋਟਲ ਮਾਰਦੀ ਹੈ ਇਹ ਗੱਡੀ ਜਿਹੜੀ ਹੈ ਅੱਜ ਅਸੀਂ ਰੋਕ ਲਈਏ ਇਹਦੇ ਵਿੱਚ ਚੈੱਕ ਕਰਦੇ ਆ ਕਿ ਕੀ ਇਹਦਾ ਹੋਟਲ ਵੱਜਦਾ ਬੇਟਾ ਵਜਾਇਓ ਹੋਟਲ ਵਜਾਇਓ ਕੁੱਤ ਜੀ ਅਸੀਂ ਮੈਸਟਰੀ ਦੀ ਦੁਕਾਨ ਤੇ ਵੀ ਲਏ ਆ ਪੁੱਤ ਜੀ ਖੋਲੋ ਇਹਨੂੰ ਬੋਲਿਓ ਤੁਹਾਨੂੰ ਬੱਚਿਓ ਬੜੇ ਵਾਰੀ ਪਿਆਰ ਨਾ ਸਮਝਾਇਆ ਕਿ ਪੁੱਤ ਜੀ ਸ਼ਾਇਰ ਦੇ ਵਿੱਚ ਜਿਹੜਾ ਹਸਰ ਹੈ ਇਹ ਨਾ ਉਹ ਨਹੀਂ ਹੈਗਾ ਠੀਕ ਹੈ ਇਸ ਕਰਕੇ ਤੁਹਾਨੂੰ ਾਰ-ਵਾਰ ਸਮਝਾਉਣ ਦੇ ਬਾਵਜੂਦ ਤੁਸੀਂ ਇਹਨਾਂ ਟੀਚਾਂ ਤੋਂ ਨਹੀਂ ਹਟਦੇ ਠੀਕ ਹੈ ਸਾਡਾ ਜੀ ਨਹੀਂ ਕਰਦਾ ਚਲਾਣ ਕਰਨ ਨੂੰ ਕਾਸੀ ਪਰਚਲ ਤੁਸੀਂ ਆਪਣੇ ਆਪ ਤੋਂ ਮਜਬੂਰ ਹੋ ਕਾਨੂੰਨ ਆਪਣੇ ਆਪ ਤੋਂ ਮਜਬੂਰ ਹੈ ਠੀਕ ਹੈ ਜੇ ਸਾਨੂੰ ਇਹਦੇ ਕੰਮ ਕਰਨੇ ਪੈਂਦੇ ਆ ਪਲੀਜ਼ ਨਾ ਕਰੋ ਇਦਾਂ ਅੱਗੇ ਤੋਂ ਨਾ ਹੋ ਐਜੇ ਪ੍ਰੈਸ਼ਰ ਹੋਰ ਜਿਹੜੇ ਆ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਅੱਗੇ ਤੋਂ ਪ੍ਰੈਸ਼ਰ ਹੋਣ ਜਿਹੜੇ ਆ ਨਾ ਲਾਏ ਜਾਣ ਕਿਉਂਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲੰਬਾ ਜੀ ਐਸਐਸਪੀ ਸ਼ਾਹਪੁਰ ਜੀ ਬਹੁਤ ਸਨਜਾ ਕੱਸਿਆ ਹੈ ਉਸ ਮਸਲੇ ਦੇ ਉੱਪਰ ਕਿ ਇਹ ਇਕੱਲਾ ਸ਼ਾਹਪੁਰ ਵਾਸਤੇ ਨਹੀਂਗਾ ਇਹ ਨਹੀਂ ਕਿ ਸ਼ਾਹਪੁਰ ਦੇ ਵਿੱਚੋਂ ਕੋਈ ਹੋਰ ਵੀ ਕੋਈ ਵਿਅਕਤੀ ਜਿਹੜਾ ਜਾਊਗਾ ਉਹ ਉੱਠ ਮਾਰ ਕੇ ਲੱਗ ਜਾਊਗਾ ਤੇ ਅਸੀਂ ਉਹਦੇ ਬਿਲਕੁਲ ਘਰ ਤੱਕ ਪਿੱਛਾ ਕਰਾਂਗੇ ਭਾਵੇਂ ਉਹ ਕਿਸੇ ਵੀ ਡਿਸਟ੍ਰਿਕਟ ਦਾ ਹੋਵੇ ਸਾਨੂੰ ਮੰਨ ਲਓ ਕਿ ਐਸਐਸਪੀ ਸਾਹਿਬ ਵੱਲੋਂ ਬਹੁਤ ਸਖਤਿਆ ਦਿੱਤਾ ਹੈ ਕਿ ਕਿਸੇ ਵੀ ਕੀਮਤ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਰੋਡਾਂ ਦੀ ਜੋ ਵਾਇਲੈਂਸ ਹੈ ਜਿਹੜਾ ਇਹ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਉਹਨੂੰ ਕਿਸੇ ਵੀ ਤਰ੍ਹਾਂ ਜਿਹੜਾ ਸਪੇਅਰ ਨਹੀਂ ਦਿੱਤਾ ਕਰੇਗਾ ਠੀਕ ਹੈ ਮੈਂ ਫੇਰ ਅਹੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਪਲੀਜ਼ ਦਾ ਸਾਥ ਦਿਓ ਕਿ ਜਿਹੜਾ ਇਹ ਜਿਹੇ ਵਾਇਲੇਸ਼ਨ ਹੈ ਉਹ ਨਾ ਕੂਟਰ ਵਗੈਰਾ ਨਾ ਬਿਓ ਕਹਣਾ ਨੰਬਰ ਦੇ ਨਾ ਮਾਰ ਬਾਕੀ ਚਲਾਓ ਬਿਨਾਂ ਤੇਰੇ ਅਗੇ ਪਿੱਛੇ ਲੱਗੇ ਹੋਰ ਦੂਸਰੇ ਮਗਰਾਟ ਕੋ ਨਾਓ ਆ ਉਹਨਾਂ ਦੀ ਸ਼ੇਪ ਵਿਗਾੜ ਕੇ ਨਾ ਚਲਾਓ ਠੀਕ ਹੈ ਟ੍ਰਿਪਲਿੰਗ ਨਾ ਕਰੋ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਕਿਸੇ ਵੀ ਤਰ੍ਹਾਂ ਦਾ ਸਟੰਟ ਜਿਹੜਾ ਨਾ ਕਰੋ ਇਹ ਤੁਹਾਨੂੰ ਹੰਪਲ ਰਿਕਵੈਸਟ ਹੈ ਜੇ ਫਿਰ ਤੁਸੀਂ ਆਪਣੇ ਪੇਰੈਂਟ ਦਾ ਕਹਿਣਾ ਨਹੀਂ ਮੰਨੋਗੇ ਤੇ ਪਲੀਜ਼ ਫਿਰ ਸਾਨੂੰ ਪੇਰੈਂਟ ਦਾ ਕਹਿਣਾ ਮਨਾਉਣ ਵਾਸਤੇ ਸਾਨੂੰ ਬਾਰ-ਬਾਰ ਜਿਹੜੇ ਇਦਾਂ ਦੇ ਗਿਫਟ ਹੈ ਇਹ ਤੁਹਾਨੂੰ ਦੇਨੇ ਪੈਣਗੇ ਥੈਂਕ ਯੂ